ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਬੜਾ ਹਨੂਮਾਨ ਮੰਦਿਰ ਵਿਖੇ। ਦੱਸ ਦਈਏ ਕਿ ਜਿੱਥੇ ਦੇਸ਼ ਭਰ ਦੇ ਵਿੱਚ ਜਿਹੜਾ ਨਵਰਾਤਰਿਆਂ ਦਾ ਤਿਉਹਾਰ ਬੜੇ ਸ਼ਰਧਾ ਭਾਵਨਾ ਮਨਾਇਆ ਜਾਂਦਾ, ਉੱਥੇ ਗੁਰੂ ਨਗਰੀ ਦੇ ਵਿੱਚ ਇਸ ਪ੍ਰਸਿੱਧ ਮੰਦਿਰ ਦੇ ਵਿੱਚ ਦੱਸ ਦਈਏ ਕਿ ਲੰਗੂਰ ਮੇਲਾ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਜਿਹੜੇ ਕਹਿ ਸਕਦੇ ਕਿ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਲੰਗੂਰ ਬਣਾਇਆ ਜਾਂਦਾ। ਅੱਜ ਦੇ ਦਿਨ ਕਹਿ ਲਈਏ ਕਿ ਨਵਰਾਤਰਿਆਂ ਦੇ ਵਿੱਚ, ਇਹ ਪੂਰੇ ਨਵਰਾਤਰਿਆਂ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਜਿਹੜੇ ਬੱਚੇ ਨੇ ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਵੱਖ-ਵੱਖ ਟੋਲੀਆਂ ਬਣਾ ਕੇ ਜਿਹੜਾ ਜੋ ਸੇਵਾ ਹਨੂਮਾਨ ਜੀ ਦੀ ਵਾਨਰ ਸੈਨਾ ਬਣ ਕੇ ਜਿਹੜਾ ਇਸ ਮੰਦਿਰ ਦੇ ਵਿੱਚ, ਕਿਉਂਕਿ ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ, ਤੇ ਇਸ ਮੰਦਿਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਜੋ ਹੈ ਇੱਥੇ ਆਇਆ ਜਾਂਦਾ ਹੈ। ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ। ਸਾਡੇ ਨਾਲ ਕੁਝ ਜੋ ਇਸ ਮੰਦਿਰ ਦੇ ਭਗਤ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਾਫੀ ਪ੍ਰਾਚੀਨ ਮੰਦਿਰ ਹੈ ਜੀ। ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਜੋ ਬੱਚਿਆਂ ਨੂੰ ਲੰਗੂਰ ਬਣਾਇਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੇ ਨੌਜਵਾਨ ਨੇ ਉਹ ਵਾਨਰ ਸੈਨਾ ਦੇ ਰੂਪ ਦੇ ਵਿੱਚ ਇੱਥੇ ਆਉਂਦੇ। ਤੁਸੀਂ ਵੀ ਦਰਸ਼ਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਹੈਗੀ ਬੜਾ ਪ੍ਰਾਚੀਨ ਮੰਦਿਰ ਹੈ ਵੀ ਜਿਸੇ ਵੀ ਬੱਚਾ ਨਹੀਂ ਹੁੰਦਾ, ਉਹ ਆ ਕੇ ਇੱਥੇ ਸੁਖਣਾ ਸੁਖਦਾ ਤੇ ਉਹਨਾਂ ਘਰ ਔਲਾਦ ਹੋ ਜਾਂਦੀ ਹੈ ਤੇ ਉਹ ਇਹ ਸੁਖਣਾ ਤੋਂ ਬਾਅਦ ਆਪਣੀ ਸੁਖਣਾ ਲਾਹਣ ਲਈ ਆਪਣੇ ਬੱਚੇ ਨੂੰ ਲੰਗੂਰ ਬਣਾਉਂਦਾ ਹੈ। ਇਸ ਪ੍ਰੋਸੈਸ ਦੇ ਵਿੱਚ ਜਿਹੜਾ ਹੈਗਾ ਕਿ ਭਗਤ ਜਿਹੜਾ ਵੀ ਹੈਗਾ, ਕੋਈ ਵੀ ਲੋਕੀ ਬੜੀ ਬੜੀ ਦੂਰੋਂ ਆਉਂਦੇ ਨੇ, ਇਹਨਾਂ ਨੂੰ ਸਾਰਾ ਜਿੰਨਾ ਚਿਰ ਨਰਾਤੇ ਚੱਲਦੇ ਨੰਗੀ ਪੈਰੀ ਰਹਿਣਾ ਪੈਂਦਾ ਆ ਤੇ ਬੱਚੇ ਨੂੰ ਦੋ ਟਾਈਮ ਲਿਆ ਕੇ ਮੱਥਾ ਟਿਕਾਉਣਾ ਪੈਂਦਾ ਇੱਥੇ ਤੇ ਲੰਗੂਰ ਬਣਾ ਕੇ ਇੱਥੇ ਆਪਣੀ ਜਿਹੜੀ ਹੈਗੀ ਹੈ ਬੱਚੇ ਲੋਕਾਂ ਦੀ ਬਹੁਤ ਮਨੋਕਾਮਨਾ ਪੂਰੀ ਹੁੰਦੀ ਹੈ।
ਜਿੱਥੇ ਕਿ ਕਹਿ ਸਕਦੇ ਦੇਸ਼ ਭਰ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਨਵਰਾਤਰਿਆਂ ਦਾ ਤਿਉਹਾਰ ਇਸੇ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ, ਲੇਕਿਨ ਗੁਰੂ ਨਗਰੀ ਦੇ ਵਿੱਚ ਲੰਗੂਰ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਹੈ।
ਬਿਲਕੁਲ ਜੀ, ਇਹ ਜਿਹੜਾ ਇਹ ਅਨੋਖਾ ਮੇਲਾ ਹੈ, ਜਿਸ ਤਰ੍ਹਾਂ ਕਿ ਤੁਹਾਡੇ ਨਾਲ ਹੁਣੇ ਤੁਸੀਂ ਦੱਸਿਆ, ਕਿਉਂਕਿ ਇਹ ਕਿਤੇ ਵੀ ਨਹੀਂ ਹੈਗਾ, ਇਹ ਪੂਰੇ, ਮੈਂ ਕਹਿੰਦਾ ਪੂਰੇ ਵਰਲਡ 'ਚ ਨਹੀਂ ਹੈਗਾ, ਸਿਰਫ ਲੰਗੂਰ ਮੇਲਾ ਇੱਕੋ ਹੀ amritsar ਦੇ ਵਿੱਚ ਜਿਹੜਾ ਬੜੇ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਮਨਾਇਆ ਜਾਂਦਾ ਹੈ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਪਰਿਵਾਰ ਜਿਹੜੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਨੇ, ਕਿਉਂਕਿ ਲੰਗੂਰ ਜਿਹੜਾ ਉਹਨਾਂ ਨੂੰ ਇੱਥੇ ਬਣਾਇਆ ਗਿਆ। ਤਾਂ ਪੂਰੇ ਵਰਲਡ ਦੇ ਵਿੱਚ, ਜਿੱਦਾਂ ਕਿ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ, ਜੋ ਪੂਰੇ ਵਰਲਡ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਇਸੇ ਮੰਦਿਰ ਦੇ ਵਿੱਚ ਜਿਹੜਾ ਹਨੂਮਾਨ ਬਣਦੇ ਨੇ, ਨਾਲ ਦੀ ਨਾਲ ਲੰਗੂਰ ਬਣਾਇਆ ਜਾਂਦਾ। ਕੁਝ ਪਰਿਵਾਰ ਵੀ ਸਾਡੇ ਨਾਲ, ਸੇਵਾਦਾਰ ਵੀ ਮੌਜੂਦ ਨੇ। ਤਾਂ ਕਾਫੀ ਜ਼ਿਆਦਾ ਸਵੇਰ ਤੋਂ ਹੀ ਰਸ਼ ਇਨ ਮੰਦਿਰ ਦੇ ਵਿੱਚ ਹੈਗਾ, ਕਿਉਂਕਿ ਲੰਗੂਰ ਮੇਲਾ ਵਿਸ਼ਵ ਭਰ ਦੇ ਵਿੱਚ ਸਿਰਫ ਤਾਂ ਸਿਰਫ ਗੁਰੂ ਨਗਰੀ 'ਚ ਬੜਾ ਹਨੂਮਾਨ ਮੰਦਿਰ ਵਿਖੇ ਮਨਾਇਆ ਜਾਂਦਾ ਹੈ। ਤੁਸੀਂ ਸੇਵਾ ਕਰ ਰਹੇ ਹੋ, ਕੀ ਕਹਿਣਾ?
ਦੇਖੋ ਜੀ, ਅੱਜ ਜਨਤਾ ਜਿਹੜੀ ਸਵੇਰੇ 3 ਵਜੇ ਆ ਕੇ ਲਾਈਨਾਂ 'ਚ ਲੱਗ ਗਈ ਆ ਔਰ ਸੇਵਾਦਾਰ ਵੀ ਇਹ ਰਾਤੀ 2:30 ਵਜੇ ਦੇ ਇੱਥੇ ਆ ਕੇ ਲੱਗੇ ਲਾਈਨਾਂ ਦੇ ਵਿੱਚ, ਤਾਂ ਕਿ ਜਿਹੜੀ ਜਨਤਾ ਆ ਰਹੀ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਸਭ ਤੋਂ ਪਹਿਲਾਂ ਜਿਹੜੇ ਬੱਚੇ ਨੇ ਮੱਥਾ ਟੇਕਿਆ, ਪੂਰੇ 4 ਵਜੇ ਦਰਬਾਰ ਖੁੱਲਿਆ, ਸਭ ਤੋਂ ਪਹਿਲਾਂ ਛੋਟੇ ਬੱਚੇ ਨੇ ਮੱਥਾ ਟੇਕਿਆ, ਹਨੂਮਾਨ ਜੀ ਦਾ ਆਸ਼ੀਰਵਾਦ ਲਿੱਤਾ ਔਰ ਉਹਦੇ ਪਰਿਵਾਰ ਨੇ ਖੁਸ਼ੀਆਂ ਮਾਨੀਆਂ ਨੇ।
ਕੀ ਕੀ ਇਸ ਮੇਲੇ ਦੇ ਵਿੱਚ ਖਾਸ ਤੌਰ ਉੱਤੇ, ਕਿਉਂਕਿ ਜਿਹੜੇ ਵੀ ਕਹਿ ਸਕਦੇ ਹਨੂਮਾਨ ਭਗਤ, ਮਾਤਾ ਰਾਣੀ ਦੇ ਭਗਤ ਦੇ ਵੀਡੀਓ ਦੇਖ ਰਹੇ ਨੇ, ਉਹਨਾਂ ਤੱਕ ਵੀ ਗੱਲ ਪਹੁੰਚੇ, ਤਾਂ ਕੀ ਕਹਿ ਸਕਦੇ ਆ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਕਿਸ ਤਰ੍ਹਾਂ ਦੇ ਨਾਲ ਮੰਦਿਰ ਦੇ ਵਿੱਚ ਹਨੂਮਾਨ ਜਿਹੜੇ ਬਣਦੇ ਨੇ, ਉਹ ਕਦੋਂ ਆਉਂਦੇ ਨੇ ਜਾਂ ਕੀ ਕੀ ਇਸ ਮੰਦਿਰ ਦੇ ਵਿੱਚ?
ਦੇਖੋ ਜੀ, ਇਸ ਤਰ੍ਹਾਂ ਮੈਂ ਜਿਨ੍ਹਾਂ ਲੋਕਾਂ ਦੀ ਮੰਨਤ ਪੂਰੀ ਹੁੰਦੀ ਨਾ, ਬੇਟਾ ਪ੍ਰਾਪਤ ਹੁੰਦਾ, ਉਹ ਲੰਗੂਰ ਬਣਾਉਂਦੇ ਨੇ। ਉਹ ਸੰਗਤ ਚੱਲ ਰਹੀ ਹੈ, ਸਵੇਰ ਦੀ ਚੱਲ ਰਹੀ ਆ। ਜਿਹੜੇ ਲੋਕ ਹਨੂਮਾਨ ਸਰੂਪ ਬਣ ਕੇ ਆਉਂਦੇ ਨੇ, ਉਹ ਸ਼ਾਮੀ 4 ਵਜੇ ਆਉਣਾ ਸ਼ੁਰੂ ਹੋਣਗੇ ਔਰ ਰਾਤੀ 10 ਵਜੇ ਤੱਕ ਆਉਂਦੇ ਰਹਿੰਦੇ ਨੇ। ਸ਼ਹਿਰ ਦੇ ਭਿੰਨ ਭਿੰਨ ਬਾਜ਼ਾਰਾਂ ਦੇ ਵਿੱਚੋਂ ਜਿਹੜੀਆਂ ਪਾਰਟੀਆਂ ਬਣ ਕੇ ਆਉਂਦੀਆਂ ਨਾ, ਔਰ ਆ ਕੇ ਇੱਥੇ ਆਪਣਾ ਰੌਣਕ ਮੇਲਾ ਲੱਗਦਾ, ਪ੍ਰਭੂ ਦੇ ਦਰਬਾਰ ਤੇ ਹਾਜ਼ਰੀ ਭਰਦੇ ਨੇ ਔਰ ਹਨੂਮਾਨ ਜੀ ਦਾ ਆਸ਼ੀਰਵਾਦ ਲੈਂਦੇ ਨੇ।
ਤਾਂ ਇਸੇ ਤਰ੍ਹਾਂ ਦੇ ਨਾਲ ਰਸ਼ ਜਿਹੜਾ ਪੂਰੇ ਹਫਤੇ, ਜਿੱਦਾਂ ਕਹਿ ਲਈਏ ਨਵਰਾਤਰੇ ਜਿੰਨੀ ਦੇਰ ਤੱਕ ਰਹਿੰਦੇ ਨੇ, ਉਨੀ ਦੇਰ ਤੱਕ ਇਸੇ ਤਰ੍ਹਾਂ ਦਾ ਰਸ਼ ਰਹੇ?
ਦੇਖੋ ਜੀ, ਇਹ ਜਿਹੜਾ ਰਸ਼ ਚੱਲਦਾ ਪਿਆ, ਅੱਜ 22 ਤਰੀਕ ਹੈ, 3 ਤਰੀਕ ਸਵੇਰੇ 12 ਵਜੇ ਤੱਕ ਇਸ ਤਰ੍ਹਾਂ ਦਾ ਚੱਲੇਗਾ। 11 ਦਿਨ ਦਾ ਮੇਲਾ ਵਾ ਔਰ ਇਕਾਦਸ਼ੀ ਵਾਲੇ ਦਿਨ ਜਿਹੜੇ ਵਸਤਰ ਲੰਗੂਰਾਂ ਦੇ ਉਹ ਉਤਾਰੇ ਜਾਂਦੇ ਨੇ ਔਰ ਫਿਰ ਜਿਹੜਾ ਮੇਲੇ ਦਾ ਸੰਪੂਰਨਤਾ ਹੁੰਦੀ ਹੈ, ਵਿਸ਼ਰਾਮ ਹੁੰਦਾ ਮੇਲੇ ਦਾ।
ਤਾਂ ਸਵੇਰ ਤੋਂ ਇਸੇ ਤਰ੍ਹਾਂ ਦਾ ਰਸ਼ ਹੈ?
ਸਭ ਤੁਸੀਂ ਵੇਖ ਲਓ, ਹਜ਼ਾਰਾਂ ਦੇ ਲੋਕ ਦੇ ਵਿੱਚ ਲੋਕ ਜਿਹੜੇ ਨੇ ਸਵੇਰ ਦਾ ਆ ਰਹੇ ਨਾ, ਔਰ ਸੰਗਤ ਜਿਹੜੀ ਹੈ ਜਿੰਨੀ ਦੇਰ ਤੱਕ ਲਾਸਟ ਬੱਚਾ ਨਹੀਂ ਮੱਥਾ ਟੇਕ ਲੈਂਦਾ, ਉਨੀ ਦੇਰ ਤੱਕ ਪ੍ਰਭੂ ਦਾ ਦਰਬਾਰ ਖੁੱਲ੍ਹਾ ਰਹੇਗਾ।
ਖਾਸ ਕਰਕੇ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਬੱਚਿਆਂ ਨੂੰ ਲੰਗੂਰ ਤਾਂ ਬਣਾਇਆ ਜਾਂਦਾ, ਲੇਕਿਨ ਜ਼ਿਆਦਾਤਰ ਕਈਆਂ ਨੂੰ ਇਸ ਦਾ ਖਾਸ ਤੌਰ ਤੇ ਇਹ ਨਹੀਂ ਪਤਾ ਕਿ ਕਿਹੜੀ ਕਿਹੜੀ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ, ਮਰਿਆਦਾ ਕੀ ਹੈਗੀ?
ਮਰਿਆਦਾ ਬਾਈ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਚਾਕੂ ਦਾ ਕੱਟਿਆ ਨਹੀਂ ਖਾਣਾ, ਜ਼ਮੀਨ ਤੇ ਸੋਣਾ ਮੈਂ, ਬ੍ਰਹਮਚਰਯ ਦਾ ਪਾਲਣ ਕਰਨਾ, ਹਨੂਮਾਨ ਚਾਲੀਸੇ ਦਾ ਪਾਠ ਕਰਨਾ, ਕਿਸੇ ਦੀ ਦਹਲੀਜ਼ ਦੇ ਅੰਦਰ ਨਹੀਂ ਆਪਾਂ ਜਾਣਾ, ਬੈਲਟ ਨਹੀਂ ਪਹਿਨਣੀ, ਸਾਬਣ ਨਹੀਂ ਵਰਤਣਾ। ਇਹ ਜਿਵੇਂ ਮੇਨ ਚੀਜ਼ਾਂ ਮੰਨਣ ਵਾਲੀਆਂ ਹੈਗੀਆਂ ਜੀ।
ਇਹ ਸਾਰੀਆਂ ਚੀਜ਼ਾਂ ਧਿਆਨ ਰੱਖਣਾ। ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ। ਤਾਂ ਇਸ ਤਰ੍ਹਾਂ ਦੇ ਨਾਲ ਆਪਣੇ ਬੱਚਿਆਂ ਨੂੰ ਲੰਗੂਰ ਬਣਾਇਆ ਜਾਂਦਾ। ਤਾਂ ਤੁਸੀਂ ਆਪਣੇ ਬੇਟੇ ਨੂੰ ਅੱਜ ਲੰਗੂਰ ਬਣਾਇਆ, ਮੰਦਰ ਆਏ ਹੋ, ਕੀ ਕਹਿਣਾ?
ਨਹੀਂ, ਬਹੁਤ ਵਧੀਆ। ਹਰ ਸਾਲ 2 ਸਾਲ ਦਾ ਸੁਖਣਾ ਹੀ ਕਿ ਬੱਚੇ ਨੂੰ ਹਰ ਸਾਲ ਬਣਾਉਂਦੇ ਲੋਕ, ਦੂਰ ਦੂਰ ਤੋਂ ਬੱਚੇ ਨੂੰ ਲੰਗੂਰ ਬਣਾਉਣ ਆਉਂਦੇ ਆ ਤੇ ਬਹੁਤ ਬਹੁਤ ਵਧੀਆ ਚੀਜ਼ ਹੈ।
ਖੁਸ਼ੀ ਹੈ ਮਨ ਦੇ ਵਿੱਚ?
ਬਹੁਤ ਵਧੀਆ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਮਨ ਦੇ ਵਿੱਚ ਕਿਹਾ ਜਾ ਰਿਹਾ ਬੜੀ ਖੁਸ਼ੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰ ਸਾਂਝੀ ਕੀਤੀ ਜਾਵੇ ਮੰਦਿਰ ਦੀ, ਕਿ ਜਿੱਥੇ ਕਿ ਵਾਨਰ ਸੈਨਾ ਜਿਹੜੀ ਬਣਦੀ ਆ, ਤਾਂ ਉਹਨਾਂ ਵੱਲੋਂ ਵੀ ਮੰਦਿਰ ਆ ਕੇ ਜਿਹੜਾ ਤਾਂ ਦਰਸ਼ਨ ਕੀਤੇ ਜਾਂਦੇ ਨੇ। ਬੜਾ ਹਨੂਮਾਨ ਮੰਦਿਰ ਕਹਿ ਦੱਸ ਦਈਏ ਕਿ ਬਹੁਤ ਪ੍ਰਾਚੀਨ ਤੇ ਇਤਿਹਾਸਿਕ ਮੰਦਿਰ ਹੈਗਾ, ਜਿਸ ਮੰਦਿਰ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵਿਸ਼ਵ ਭਰ ਦੇ ਵਿੱਚ ਸਿਰਫ ਤਾਂ ਸਿਰਫ ਇਸੇ ਮੰਦਿਰ 'ਚ, ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਹੀ ਲੰਗੂਰ ਮੇਲਾ ਜਿਹੜਾ ਮਨਾਇਆ ਜਾਂਦਾ, ਜਿੱਥੇ ਕਿ ਦੱਸ ਦਈਏ ਕਿ ਜੋ ਪੂਰੇ ਦੇਸ਼ ਭਰ ਦੇ ਵਿੱਚੋਂ ਜਾਂ ਫਿਰ ਬਾਹਰਲੇ ਮੁਲਕਾਂ ਤੋਂ ਵੀ ਲੋਕ ਇਹਨਾਂ ਦਿਨਾਂ ਦੇ ਵਿੱਚ ਗੁਰੂ ਨਗਰੀ ਚ ਆਉਂਦੇ ਨੇ, ਤਾਂ ਮੰਦਿਰ ਦੇ ਖਾਸ ਤੌਰ ਦੇ ਉੱਤੇ ਆ ਕੇ ਦਰਸ਼ਨ ਦਿਦਾਰੇ ਕਰਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।